ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਨਾ ਤੁਹਾਡੇ ਨਾਲ ਨਾ ਆਪਾਂ ਸ਼ੇ- ਗੱਲ ਸ਼ੇਅਰ ਕਰਨੀ ਆ। ਕੋਈ ਨਹੀਂ ਕੋਈ ਨਹੀਂ, ਚੱਕ ਲੈ ਚੱਕ ਲੈ ਚੱਕ ਲੈ, ਕਰ ਲਾ ਗੱਲ ਕੋਈ ਨੀ। ਤੇ ਲਓ ਵੀ ਬਾਈ, ਇਹ ਮੈਂ ਤੁਹਾਨੂੰ ਦੱਸਦਾ, ਆਪਾਂ ਨਾ ਜਾਣਾ gaushala। ਜ਼ੂਮ ਕਰਕੇ ਦਿਖਾ ਦੀ ਮਾੜਾ ਜਿਹਾ।
ਕਿੱਧਰ ਆ gaushala?
ਉਹ ਰਹੀ ਸਾਹਮਣੇ, ਉਹ ਜਿਹੜੀ ਜਿੰਨੀ ਵੀ ਜਗ੍ਹਾ ਉਹ ਦਰਖਤਾਂ ਦੇ ਵਿੱਚ ਦਿਖਦੀ ਹੈ ਨਾ, ਉਹ ਰਹੀ ਸਾਰੀ ਸਾਰੀ।
ਅੱਛਾ, ਉਹ ਲਈ।
ਜ਼ੂਮ ਕਰ ਦੇ, ਟੋਟਲੀ ਜ਼ੂਮ ਕਰ ਦੇ, ਸਾਰਾ ਜ਼ੂਮ ਕਰਕੇ ਦਿਖਾ ਦੇ। ਆਹ ਸਾਰੀ ਬਾਈ gaushala, ਠੀਕ ਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਇਹ ਕਹਾਣੀ। ਜਦੋਂ ਮੈਂ ਹੁੰਦਾ ਸੀ ਬਾਈ ਦਸਾਂ ਕੁ ਸਾਲਾਂ ਦਾ ਹਨਾ, ਉਦੋਂ ਮੈਂ ਆਪਦੇ ਦਾਦੇ ਨਾਲ ਆਉਂਦਾ ਹੁੰਦਾ ਸੀ ਇੱਥੇ ਸਾਈਕਲ ਤੇ। ਤੇ ਇਹ ਹੈਗੀ ਆ ਦੁੰਨੇ ਕੇ ਦੇ ਨਾਲ ਆ gaushala, ਦੁੰਨੇ ਕੇ ਪਿੰਡ ਆ ਰਹਿ ਗਿਆ ਤੇ ਇੱਧਰ ਰਣੀਆਂ ਰਹਿ ਗਿਆ ਤੇ ਪਰਲੇ ਪਾਸੇ ਚੜੈਕ, ਠੀਕ ਆ, ਘੋਲੀਆ। ਤੇ ਉੱਥੇ ਜਾਣਾ ਹੁਣ ਆਪਾਂ। ਮੈਂ ਬਾਈ ਅੱਜ ਤੋਂ ਦਸ ਬਾਰਾਂ ਸਾਲ ਨਹੀਂ, ਪੰਦਰਾਂ ਕੁ ਸਾਲ ਹੋ ਗਏ ਆ ਇਹ ਗੱਲ ਨੂੰ। ਮੈਂ ਉਦੋਂ ਦਸਾਂ ਕੁ ਸਾਲਾਂ ਦਾ ਸੀਗਾ, ਹਾਂ ਪੰਦਰਾਂ ਸੋਲਾਂ ਸਾਲ ਹੋ ਗਏ। ਪੰਦਰਾਂ ਸੋਲਾਂ ਸਾਲਾਂ ਬਾਅਦ ਹੁਣ ਚੱਲਿਆ ਮੈਂ ਇੱਥੇ ਜਾ ਕੇ ਉੱਥੇ ਗਾਈਆਂ ਗੂਈਆਂ ਦਿਖਾਉਣ ਨਾਲੇ ਆਪਦੀਆਂ ਯਾਦਾਂ ਤਾਜ਼ੀਆਂ ਕਰਦੇ, ਦਸ ਮਿੰਟ ਨਹਿਰ ਤੇ ਵੀ ਬੈਠਾਂਗੇ, ਠੀਕ ਆ। ਤੇ ਨਾਲ ਬਾਈ ਆਪਣੇ ਹੁਣ ਵੀਡੀਓ ਬਣਾਉਂਦਾ ਵਾ ਨੁੰਨਾ, ਠੀਕ ਆ, ਨਾਲ ਕਹੇਗਾ ਕਾਸ਼। ਹੋਰ ਕਾਸ਼ ਕੀ ਹਾਲ? ਠੀਕ ਆ, ਸੈੱਟ ਆ?
ਵਧੀਆ ਬਾਈ।
ਚਲੋ ਵੀ ਚੱਲ ਗਏ ਫਿਰ। ਲਓ ਜੀ ਪਹੁੰਚ ਗਏ ਆ ਬਾਈ, ਰੁਮਾਲ ਰਮੂਲ ਮੁੰਡਿਆਂ ਨੇ ਬੰਨ੍ਹ ਲਏ, ਪਹਿਲਾਂ ਮੱਥਾ ਟੇਕ ਕੇ ਆਉਂਦੇ, ਬਾਕੀ ਕੰਮ ਫੇਰ ਇੱਧਰ ਕੱਟੀਆਂ ਵੱਛੀਆਂ ਦਿਖਾਉਂਦੇ ਤੁਹਾਨੂੰ ਬਾਅਦ ਚ। ਚੱਲ ਗਏ ਕਾਸ਼? ਉਹ ਰਹੀ ਬਾਈ ਮੇਨ ਜਗ੍ਹਾ ਤੇ ਉਹ ਦੇ ਉਧਰ ਚੱਲਦੇ ਮੱਥਾ ਟੇਕਣ। ਲਓ ਵੀ ਮਿੱਤਰੋ, ਪ੍ਰਸ਼ਾਦਾ ਹੀ ਛਕਿਆ ਆਂਦਾ ਵਾ, ਅੰਦਰ ਮੱਥਾ ਟੇਕ ਆਂਦਾ ਵਾ। ਤੇ ਬਹੁਤ ਚੀਜ਼ਾਂ ਬਦਲ ਗਈਆਂ, ਪਰ ਕਈ ਹੈਗੀਆਂ ਜਿਵੇਂ ਚੀਜ਼ਾਂ ਆਹ ਦੋਨੇ ਬੋਰਡ ਹੋ ਗਏ, ਜਿਵੇਂ ਆਹ ਰਿਹਾ ਆਪਣੇ ਪਿੱਛੇ ਇੱਕ ਤਾਂ ਦਿਖਾਈ ਨਾ ਸਾਰਾ, ਠੀਕ ਆ। ਇੱਕ ਆਹ ਜਿੱਥੇ ਉਹ ਜਾਨਵਰ ਬੰਨੇ ਹੋਏ ਆ ਪਿੱਛੇ ਪਸ਼ੂ ਆਹ ਵਾਲੇ, ਠੀਕ ਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਆਓ ਚੱਲ ਗਏ, ਆਓ ਇੱਧਰ। ਠੀਕ ਆ, ਆਹ ਦੇਖ ਲੈ, ਧਿਆਨ ਨਾਲ ਧਿਆਨ ਨਾਲ ਦੇਖ, ਸਾਹਮਣੇ ਹੈਗੇ ਆ। ਉਹ ਯਾਰ ਵੇਖ ਲੈ, ਉਹ ਉਸ ਨੂੰ ਬੱਚਾ ਜਿਹਾ ਪਿਆ ਵਾ। ਬਾਪੂ ਜੀ ਸੇਵਾ ਕਰਨੀ ਹੈ, ਚਕਾਈਏ ਢੇਰੀਆਂ? ਸੇਵਾ ਕਰਨੀ ਮੈਂ ਕਿਹਾ, ਚਕਾਈਏ ਢੇਰੀਆਂ? ਲਿਆਓ ਜੀ।
ਤੇ ਬਾਈ ਆ ਜਿਹੜੀ ਕੈਮਰਾਮੈਨ ਦੇ ਮਗਰ ਜਗ੍ਹਾ ਆ ਦੇਖ ਲਓ ਇੱਧਰ, ਠੀਕ ਆ, ਇਹ ਹੈਗੀ ਆ ਦੁੱਧ ਵਾਲੀਆਂ ਗਾਈਆਂ ਲਈ, ਕਿਉਂਕਿ ਮੈਨੂੰ ਤਾਂ ਪਤਾ ਬਾਈ, ਤੁਹਾਨੂੰ ਦੱਸਿਆ ਮੈਂ ਅਸੀਂ ਇੱਥੇ ਆਉਂਦੇ ਰਹੇ ਆ। ਇੱਧਰ ਦੀ ਗਾਈਆਂ ਬਾਹਰ ਕੱਢ ਲੈਂਦੇ, ਜਿਹੜੀਆਂ ਗਾਈਆਂ ਉੱਥੇ ਸੀਗੀਆਂ ਜਾਂਦੇ ਹੋਏ ਤੁਹਾਨੂੰ ਦਿਖਾ ਦਿੰਦੇ ਬਾਹਰ। ਚੱਕ ਲਗਾ ਚਾਬੀ ਪਾ ਦੇ ਦੋ ਚੇਪੇ ਪਾ ਦੇ ਹੋਈਆਂ। ਉਹ ਤੇ ਜਿਹੜੇ ਬਾਪੂ ਤੁਰਿਆ ਆਉਂਦਾ ਉਧਰ ਵੀ ਗਾਈਆਂ ਕੱਢ ਦਿੰਦੇ ਥੋੜੀਆਂ ਜਿਹੀਆਂ। ਤੇ ਬਾਈ ਅਸੀਂ ਇੱਥੇ ਨਾ ਘੋਲਗੇ ਦੇ ਮੁੰਡੇ ਆਉਂਦੇ ਹੁੰਦੇ ਸੀ, ਜਿਵੇਂ ਹੁਣ ਅਸੀਂ ਸੇਵਾ ਕਰੀ ਜਾਂਦੇ ਆ ਤੇ ਐਂ ਅਸੀਂ ਸੇਵਾ ਕਰਦੇ ਹੁੰਦੇ ਸੀ। ਇੱਕ ਇੱਥੇ ਜਾਂਟਾ ਬਾਈ ਹੁੰਦਾ ਸੀ, ਇੱਕ ਮੰਗਲੀ ਬਾਈ, ਇੱਕ ਨਿੰਬੂ ਬਾਈ, ਸਾਰੇ ਵਾਹਵਾ ਸਾਰੇ ਜਣੇ ਹੁੰਦੇ ਸੀਗੇ। ਤੇ ਇੰਨੇ ਬਾਈ ਹੁਣ ਮੈਨੂੰ ਉਹ ਟਾਈਮ ਜਿਹਾ ਯਾਦ ਆਈ ਜਾਂਦਾ। ਹੁਣ ਇੱਥੇ ਬਦਲ ਤਾਂ ਗਿਆ, ਪਰ ਆਹ ਜਿਹੜੇ ਆ ਨਾ ਆਹ ਪਿੱਲਰ ਪੁੱਲਰ ਜੀ, ਆਹ ਵਾਲਾ ਬਰਾਂਡਾ ਜਿਹੜਾ ਸਾਹਮਣੇ ਵਾਲਾ, ਇਹ ਉਦੋਂ ਦਾ ਹੀ ਆ, ਇਹ ਪੁਰਾਣਾ ਹੀ ਆ ਇਹ ਬਰਾਂਡਾ। ਕਾਹ ਇੱਥੇ ਲਿਆ ਬਾਈ ਅਗਲੀ ਢੇਰੀ ਤੇ ਆ ਆ ਜਾ ਕੈਮਰਾਮੈਨ
ਕੈਮਰਾਮੈਨ ਫੋਕਸ ਕਰੋ।
ਜੀ ਜਿਹਾ ਲੱਗ ਗਿਆ ਬਾਈ। ਤੁਸੀਂ ਕਹਿੰਦੇ ਹੋਗੇ ਖਣੀ ਵੀਡੀਓ ਕਰਕੇ ਹਨਾ, ਵੀਡੀਓ ਕਰਕੇ ਨਹੀਂ ਆਪਾਂ ਆਹ ਕੰਮ ਕਰਦੇ, ਕਿਉਂਕਿ ਅਸੀਂ ਬਾਈ ਨਹਾ ਧੋ ਕੇ ਆਏ ਉਹ ਤੁਹਾਡੀ ਨੂੰ, ਕਿਉਂਕਿ ਵੀਡੀਓ ਕਰਕੇ ਫਿਰ ਲਿਬੜਨ ਨੂੰ ਨਹੀਂ ਜੀ ਕਰਦਾ ਹੁੰਦਾ, ਕਿਉਂਕਿ ਅਸੀਂ ਬਾਈ ਇਹ ਚੀਜ਼ਾਂ 'ਤੇ ਰਹੇ ਹਾਂ, ਠੀਕ ਆ। ਸਾਡੇ ਆਪਦੇ ਪਸ਼ੂ ਰੱਖੇ ਨੇ ਪਹਿਲਾਂ ਹੀ। ਕਿਉਂ ਕਾਸ਼ ਦੱਸੀ ਮੜਾ, ਕਾਸ਼ ਆ ਕੇ ਮੜਾ,
ਚਲੋ ਜੀ।
ਕਾਸ਼ ਦੱਸੀ ਬਾਈ, ਪਹਿਲਾਂ ਸਾਡੇ ਪਸ਼ੂ ਰੱਖੇ ਰਹੇ ਆ, ਆਪਾਂ ਕਰਦੇ ਰਹੇ ਇਹ ਕੰਮ।
ਹਾਂਜੀ, ਨਹੀਂ ਆਪਾਂ।
ਤੁਸੀਂ ਐਵੇਂ ਗੋਹੇ 'ਚ ਪੈਰ ਮਾਰ ਆਏ ਜੋ ਬਈ, ਇਹ ਆਪਣਾ ਕੰਮ ਆ ਬਈ, ਸੰਗ ਕਾਹਦੀ ਹੈ।
ਭਾਈ ਇਹ।
ਲੈ ਫੜਾ ਹੋ ਰਹੀਆਂ ਬਾਈ ਸਾਹਮਣੇ ਗਾਈਆਂ, ਉਹਦੇ ਬਾਪੂ ਬੈਠਾ ਨਾ, ਰੋਕ ਲਈ ਨਾ ਦਸ ਮਿੰਟ ਬਾਪੂ ਕੋਲੇ। ਬਈ ਗਾਈਆਂ ਤੁਸੀਂ ਵੇਖ ਹੀ ਲਈਆਂ ਹਨ। ਆਹ ਜਿਹੜਾ ਰਾਹ ਜਾਂਦਾ ਆਹ ਵਾਲਾ, ਇੱਧਰ ਗਾਈਆਂ ਜਾਂਦੀਆਂ ਹੁੰਦੀਆਂ ਸੀਗੀਆਂ, ਇਹ ਪੁਲ ਤੇ ਉਹ ਉੱਥੇ ਜਾਂਦੀਆਂ ਹੁੰਦੀਆਂ ਸੀਗੀਆਂ ਉਧਰ ਜਿਹੜਾ ਇਕੱਲੀ। ਹੁਣ ਤੇ ਟਿੱਪਰ ਆਵੇ ਰੋਡ ਬਣਦਾ ਕਰਕੇ ਲੰਘਦੇ ਆਉਂਦੇ ਆ, ਪਲੇਨ ਕੀਤਾ ਪਿਆ ਪੂਰਾ ਟਿੱਪਰ ਚੱਲ ਚੱਲ ਕੇ ਦੇਖ ਲੈ।
ਉਹ ਮੈਂ ਆਉਂਦਾ ਟਿੱਪਰ ਲੱਗਦਾ ਹੋਵੇ, ਗੱਡੀ ਆ ਗੱਡੀ ਆ। ਉੱਧਰ ਨੂੰ ਚੱਲਦੇ ਆ ਬਾਈ। ਜਦੋਂ ਅਸੀਂ ਆਉਂਦੇ ਹੁੰਦੇ ਉਦੋਂ ਦਾ ਆਹ ਇਹ ਭਰ ਜਾਂਦਾ ਵਾ, ਫਿਰ ਪਾਣੀ ਓਵਰਫਲੋ ਹੁੰਦਾ, ਵਿੱਚ ਪਾਣੀ ਭਰਦੇ ਆ। ਆ ਰਹੀ ਹੈ ਨਹਿਰ, ਦੇਖ ਲਓ। ਲੈ ਇੱਥੋਂ ਦੀਆਂ ਗਾਈਆਂ ਲਾਉਂਦੇ ਹੁੰਦੇ ਸੀ ਪਹਿਲਾਂ, ਉਦੋਂ ਉਹ ਪਰਲੀ ਪਟੜੀ ਚੜਾ ਲੈਂਦੇ ਸੀ ਉਹ ਵਾਲੀ ਤੇ। ਤੇ ਇੱਧਰ ਦੀ ਹੁਣ ਉੱਧਰ ਵੀ ਚੱਲ ਕੇ ਦਿਖਾਉਂਦੇ ਮਾੜਾ ਜਿਹਾ। ਚਲੋ ਆਹ ਰਹੀਆਂ ਗਾਈਆਂ ਬਾਈ।
ਜੂਵੀ ਵਰਗਾ ਦਾ ਔਖਾ।
ਕਹਿੰਦੇ ਨੁੰਨੇ ਹੁਣੀ ਕਹਿੰਦੇ ਉੱਧਰ ਚੱਲ ਕੇ ਅੱਗੇ ਕੰਮ ਤਾਂ ਖਤਰੇ ਵਾਲਾ ਹੀ ਸੇਵਕਾ, ਪਰ ਤਰਨਾ ਤੈਰਨਾ ਹੈ ਕਿਸੇ ਨੂੰ, ਉਹ ਤੈਰਨਾ ਸਾਡੇ ਚੋਂ ਕਿਸੇ ਨੂੰ ਨਹੀਂ ਆਉਂਦਾ ਹਨਾ। ਇਹ ਤੁਹਾਨੂੰ ਆਉਂਦਾ?
ਮੈਨੂੰ ਨਹੀਂ ਨਾ ਹੁੰਦਾ।
ਮੈਨੂੰ ਤਾਂ ਨਹੀਂ ਆਉਂਦਾ ਭਰਾਵੋ। ਆਹ ਦੇਖ ਲਓ ਬਈ, ਇੱਧਰ ਵੀ ਆ ਜਾਂਦਾ ਪਾਣੀ, ਇੱਥੇ ਅਸੀਂ ਤੁਰੇ ਜਾਂਦੇ ਆ। ਕਰ ਲਈ ਪਾਰ ਏ, ਕਰ ਲਈ ਪਾਰ। ਦੇਖੋ ਪਲੇਅਰ ਆਉਂਦੇ, ਆਜੋ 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 ਮੁੰਡਿਓ ਆਜੋ। ਮੂਹਰੇ ਵੀ ਧਿਆਨ ਰੱਖਣਾ ਪੈਣਾ।
ਲਓ ਜੀ, ਕਰ ਲਈ ਨਹਿਰ ਪਾਰ ਇੱਥੇ।
ਆ ਗਏ ਆ ਗਏ ਆ ਗਏ ਆ ਗਏ। ਦੇਖ ਕਾਸ਼ ਕਹਿੰਦਾ ਆਹ ਸੂਏ 'ਚ ਅਸੀਂ ਨਹਾਉਂਦੇ ਰਹੇ, ਨਹਾਉਂਦੇ ਰਹੇ ਆ।
ਉਹ ਫੱਟੇ ਤੇ ਗਾਲ ਹੀ ਫੱਟੇ ਤੇ ਆ ਸੂਏ ਤੇ। ਹਾਂਜੀ।
ਠੀਕ ਆ, ਦੇਖ ਲਓ ਬਾਈ ਵਾਹਵਾ ਡੂੰਘਾ ਆਉਂ ਤਾਂ। ਉਹ ਦੇਖ ਲਓ ਕਿੱਥੇ ਤੱਕ ਇਹਦਾ ਕਿਨਾਰਾ ਜਿਹਾ। ਚਲੋ ਚੱਲ ਗਏ ਮੁੰਡਿਓ, ਵਾਪਸ ਚੱਲੇ ਆ ਬਾਈ, ਮੁਸ਼ਕਲ ਆ ਕੰਮ। ਲਓ ਵੀ ਮਿੱਤਰੋ, ਅਸੀਂ ਨਾ ਚਾਲੇ ਪਾਤੇ ਆ। ਆ ਰਿਹਾ ਡਰਾਈਵਰ ਮੂਹਰੇ, ਹੁਣ ਉਹਨੇ ਨੂੰ ਫੜਾਤਾ ਮੋਟਰਸਾਈਕਲ, ਠੀਕ ਆ, ਤੇ ਜਾਈ ਜਾਂਦੇ ਹੁਣ ਬਸ ਘਰੇ। ਤੇ ਬਾਈ ਜਿੰਨੀਆਂ ਕਿ ਤੁਹਾਡੇ ਨਾਲ ਗੱਲਾਂ ਅਸੀਂ ਸਾਂਝੀਆਂ ਮੈਂ ਕਰਨੀਆਂ ਸੀਗੀਆਂ ਕਰ ਲਈਆਂ, ਠੀਕ ਆ, ਇੰਨੀਆਂ ਕੀ ਸੀਗੀਆਂ, ਬਾਕੀ ਹੋਰ ਵੀ ਹੈਗੀਆਂ ਅੱਧੀਆਂ ਮੈਨੂੰ ਯਾਦ ਨਹੀਂ, ਕਿਉਂਕਿ ਉਦੋਂ ਬਾਈ ਉਮਰ ਬਾਹਲੀ ਛੋਟੀ ਸੀਗੀ। ਮੈਂ ਤੁਹਾਨੂੰ ਦੱਸੀ ਆ ਨੌ ਦਸ ਸਾਲਾਂ ਦਾ ਸੀਗਾ ਮਸਾਂ ਯਾਰ। ਤੇ ਅੱਜ ਬਈ ਉਮਰ ਹੋ ਚੁੱਕੀ ਆ ਮੇਰੀ, ਨਹੀਂ ਮੈਂ ਦੱਸ ਸਕਦਾ।
ਕਿਉਂਕਿ ਘਰ ਜਾਣੇ ਆ।
ਆ ਕਹਿੰਦੇ ਚੱਲ ਕੋਈ ਨਹੀਂ, ਇਹ ਥੋੜੀ ਜਿਹੀ ਪ੍ਰਾਈਵੇਸੀ ਆ। ਤੇ ਮੈਂ ਵੇਖ ਲਓ ਐਡਾ ਵੱਡਾ ਹੋ ਗਿਆ ਯਾਰ, ਠੀਕ ਆ। ਹੁਣ ਚੱਲੇ ਆ ਅਸੀਂ, ਕਿਸੇ ਦਿਨ ਫੇਰ ਟਾਈਮ ਮਿਲਿਆ ਫੇਰ ਤੁਹਾਨੂੰ ਥੋੜਾ ਮੋਟਾ ਦਿਖਾ ਦਾਂ ਬਈ। ਉੱਥੇ ਕੈਮਰੇ ਲੱਗੇ ਹਨ, ਮੈਂ ਕੋਈ ਟੋਕ ਦਿੰਦਾ ਫਿਰ ਚੰਗਾ ਨਹੀਂ ਲੱਗਦਾ। ਵੈਸੇ ਇਹ ਆਪਣੀ ਯਾਦਗਿਰੀ ਨੂੰ ਬਣਾਈ ਆ, ਇਹ YouTube ਲਈ ਜਾਂ ਮਤਲਬ ਪਾਉਣੀ ਤਾਂ YouTube ਤੇ ਹੀ ਆ, ਤੇ ਅਪਲੋਡ ਕਰਾਂਗੇ, ਤੁਹਾਡੇ ਨਾਲ ਕੋਈ ਚੱਕਰ ਨਹੀਂ, ਸਾਂਝੀ ਕਰਾਂਗੇ। ਐ ਤਾਂ ਵੀ ਇਹ ਤਾਂ ਤਾਂ ਬਣਾਈ ਚੱਲੋ ਇੱਕ ਯਾਦ, ਜਦੋਂ ਮਰਜ਼ੀ ਅੱਜ ਤੋਂ ਮੈਂ ਦਸਾਂ ਸਾਲਾਂ ਨੂੰ, ਵੀਹਾਂ ਸਾਲਾਂ ਨੂੰ, ਪੰਦਰਾਂ ਸਾਲਾਂ ਨੂੰ, ਪੰਜਾਂ ਸਾਲਾਂ ਨੂੰ ਕੱਢ ਕੇ ਇਹਨੂੰ ਦੇਖ ਸਕਦਾ ਵੀ ਅਸੀਂ ਗਏ ਸੀ ਐਂ ਕਰਕੇ, ਮੈਂ ਤੇ ਕਾਸ਼ ਤੇ ਨੁੰਨਾ। ਠੀਕ ਆ ਬਾਈ, ਆਪਣੇ ਚੈਨਲ ਤੇ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ, ਸਤਿ ਸ਼੍ਰੀ ਅਕਾਲ।